ਹੇ ਸਾਰੀ ਧਰਤੀ ਦੇ ਵਾਸੀਓ, ਯਹੋਵਾ ਲਈ ਲਲਕਾਰੋ। ਸੋ ਜਿੰਨੇ ਵੀ ਅਜ਼ੀਜ਼ ਇਸ ਵਚਨ ਨੂੰ ਸੁਣ ਰਹੇ ਆ, ਤਾਂ ਜ਼ਰੂਰ ਇਸ ਵਚਨ ਨੂੰ ਲਾਈਕ ਔਰ ਕਮੈਂਟ ਵੀ ਕਰਨਾ। ਖੁਦਾਵੰਦ ਬਹੁਤ ਬਰਕਤ ਦੇ, ਆਮੀਨ। ਤੋ ਇਸ ਤਰ੍ਹਾਂ ਲਿਖਿਆ ਹੈ, ਧਰਤੀ ਦੇ ਵਾਸੀਓ, ਯਹੋਵਾ ਲਈ ਲਲਕਾਰੋ, ਆਨੰਦ ਹੋ ਕੇ ਪਰਮੇਸ਼ਵਰ ਦੀ ਉਪਾਸਨਾ ਕਰੋ, ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਵਿੱਚ ਆਓ। ਜਾਣ ਰੱਖੋ ਕਿ ਯਹੋਵਾ ਹੀ ਪਰਮੇਸ਼ਵਰ ਹੈ, ਉਹਨੇ ਸਾਨੂੰ ਸਾਜਿਆ ਅਤੇ ਅਸੀਂ ਉਹਦੇ ਹਾਂ, ਅਸੀਂ ਉਹਦੀ ਪਰਜਾ ਅਤੇ ਉਹਦੀ ਜੂਹ ਦੀਆਂ ਭੇਡਾਂ ਹਾਂ। ਧੰਨਵਾਦ ਕਰਦੇ ਹੋਏ ਉਹਦੇ ਫਾਟਕਾਂ ਦੇ ਅੰਦਰ ਅਤੇ ਉਸਤਤ ਕਰਦੇ ਹੋਏ ਉਹਦੇ ਦਰਬਾਰ ਵਿੱਚ ਆਓ। ਉਹਦਾ ਧੰਨਵਾਦ ਕਰੋ ਅਤੇ ਉਹਦੇ ਨਾਮ ਨੂੰ ਮੁਬਾਰਕ ਆਖੋ। ਯਹੋਵਾ ਤਾਂ ਭਲਾ ਹੈ ਅਤੇ ਉਹਦੀ ਦਇਆ ਸਦੀਪਕ ਹੈ ਅਤੇ ਉਹਦੀ ਵਫਾਦਾਰੀ ਪੀੜ੍ਹੀਓ ਪੀੜ੍ਹੀ ਤੀਕਰ ਹੈ। ਸੋ ਇਹ ਖੁਦਾਵੰਦ ਦਾ ਪਵਿੱਤਰ ਕਲਾਮ, ਜਦੋਂ ਅਸੀਂ ਵਚਨ ਖੋਲਦੇ ਹਾਂ ਤੇ ਖੁਦਾ ਦੇ ਕਲਾਮ ਚ ਲਿਖਿਆ, ਵਚਨ ਖੋਲਣਾ ਉਹਦਾ ਚਾਨਣ ਦਿੰਦਾ ਏ, ਸਿੱਧੇ ਸਾਦੇ ਲੋਕਾਂ ਨੂੰ ਸਮਝ ਤੇ ਬੁੱਧ ਬਖਸ਼ ਦਿੰਦਾ ਆ। ਔਰ ਵਚਨਾਂ ਵੱਲ ਮਨ ਲਾਉਣ ਦੇ ਨਾਲ, ਕਲਾਮ ਦੇ ਵੱਲ ਮਨ ਲਾਉਣ ਦੇ ਨਾਲ ਸੱਚਾ ਚਾਨਣ, ਹਰੇਕ ਫਿਕਰ ਤੇ ਬੋਝ, ਹਰੇਕ ਚਿੰਤਾ ਦੀਆਂ ਗੱਲਾਂ, ਹਰੇਕ ਪਰੇਸ਼ਾਨ ਕਰਨ ਵਾਲੀਆਂ ਗੱਲਾਂ ਜੋ ਇਨਸਾਨ ਦੇ ਵਿਰੁੱਧ ਹਨ, ਜਦੋਂ ਅਸੀਂ ਖੁਦਾ ਦੀ ਬਾਣੀ ਨੂੰ ਸੁਣਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ, ਤਾਂ ਬਾਣੀ ਵੱਲ ਵਿਚਾਰ ਕਰਦੇ ਹਾਂ, ਤੇ ਪ੍ਰਭੂ ਦਾ ਵਚਨ ਕਹਿੰਦਾ ਉਹ ਮੁਬਾਰਕ ਲੋਕ ਆ, ਉਹ ਧੰਨ ਲੋਕ ਆ ਜਿਹੜੇ ਬਾਣੀ ਦੇ ਵੱਲ ਆਪਣਾ ਚਿੱਤ ਲਾਉਂਦੇ ਆ। ਉਹਨਾਂ ਦਾ ਭਲਾ ਹੁੰਦਾ ਆ, ਉਹਨਾਂ ਦੀ ਧਰਤੀ ਉੱਤੇ ਉਮਰ ਲੰਬੀ ਹੁੰਦੀ ਹੈ, ਸ਼ਾਂਤੀ ਦੇ ਵਰੇ ਉਹਨਾਂ ਲਈ ਵੱਧਦੇ ਜਾਂਦੇ ਨੇ ਔਰ ਪਰਮੇਸ਼ਵਰ ਸਯੂਨ ਤੋਂ ਉਹਨਾਂ ਲੋਕਾਂ ਨੂੰ ਬਰਕਤ ਦਿੰਦਾ ਆ ਔਰ ਜੀਵਨ ਭਰ ਉਹ ਖੁਦਾ ਦੀ ਵੱਲੋਂ ਭਲਾਈ ਵੇਖਣਗੇ। ਉਹ ਆਉਣ ਵਾਲੇ ਦਿਨਾਂ ਦੇ ਵੱਲ ਵੇਖ ਕੇ ਆਨੰਦ ਹੋਣਗੇ।
ਕਿਉਂਕਿ ਉਹ ਇੱਕ ਚਟਾਨ ਜਿਹੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣ ਰਹੇ ਆ, ਜਿਸ ਨੇ ਇਹ ਸਾਰਾ ਕੁਝ ਸਾਜਿਆ, ਜਿਸ ਨੇ ਇਸ ਧਰਤੀ ਨੂੰ ਪਾਣੀ ਦੇ ਉੱਤੇ ਟਿਕਾ ਦਿੱਤਾ ਆਪਣੇ ਹੁਕਮ ਦੇ ਨਾਲ। ਇਸ ਕਰਕੇ ਅਜ਼ੀਜ਼, ਜਦੋਂ ਅਸੀਂ ਖੁਦਾਵੰਦ ਖੁਦਾ ਦੇ ਇਹਨਾਂ ਸ਼ੁਭ ਵਚਨਾਂ ਦੀ ਵੱਲ ਵਿਚਾਰ ਕਰਦੇ ਹਾਂ, ਧਿਆਨ ਕਰਦੇ ਹਾਂ, ਮਨ ਲਗਾ ਦਿੰਦੇ ਹਾਂ, ਤਾਂ ਮਨ ਵੀ ਪਵਿੱਤਰ ਹੋ ਜਾਂਦਾ ਹੈ, ਮਨ ਵੀ ਸ਼ੁੱਧ ਹੋ ਜਾਂਦਾ ਹੈ। ਇਹਦੇ ਅੰਦਰ ਚੰਗੇ ਵਿਚਾਰ, ਚੰਗੀਆਂ ਇੱਕ ਭਾਵਨਾਵਾਂ ਪੈਦਾ ਹੁੰਦੀਆਂ। ਧੰਨ ਤੇ ਮੁਬਾਰਕ ਉਹ ਲੋਕ ਹੁੰਦੇ ਆ ਜਿਹੜੇ ਦਿਨੇ ਰਾਤ ਬਾਣੀ ਦੇ ਵਿੱਚ ਲੱਗੇ ਰਹਿੰਦੇ ਆ। ਇਸੇ ਕਰਕੇ ਪੌਲੁਸ ਰਸੂਲ ਆਪਣੀ ਫਿਲਿੱਪੀਆਂ ਦੀ ਪੋਥੀ ਉਹਦੇ ਚਾਰ ਦੇ ਚਾਰ ਵਚਨ ਵਿੱਚ ਕਹਿੰਦਾ, ਆਨੰਦ ਕਰੋ, ਆਨੰਦ ਕਰੋ, ਔਰ ਸਾਰੀਆਂ ਗੱਲਾਂ ਦੇ ਵਿੱਚ ਹਰ ਵੇਲੇ ਪ੍ਰਭੂ ਦੀ ਵੱਲ ਧਿਆਨ ਲਾ ਕੇ ਅਰਦਾਸਾਂ ਬੇਨਤੀਆਂ ਜਦੋਂ ਤੁਸੀਂ ਆਪਣੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰੱਖੋਗੇ ਤੇ ਉਸ ਵੇਲੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਤੁਹਾਡੀਆਂ ਸੋਚਾਂ ਦੀ, ਤੁਹਾਡੀਆਂ ਵਿਚਾਰਾਂ ਦੀ, ਤੁਹਾਡੇ ਖਿਆਲਾਂ ਦੀ ਰਾਖੀ ਕਰੇਗੀ। ਤੋ ਮੁਬਾਰਕ ਉਹ ਆ ਜਿਹੜੇ ਦਿਨੇ ਰਾਤ ਆਪਣੇ ਪਰਮੇਸ਼ਵਰ ਵੱਲ ਧਿਆਨ ਲਾਉਂਦੇ ਆ ਔਰ ਉਹਦੀ ਵਚਨਾਂ ਨੂੰ, ਉਹਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਰੱਖ ਕੇ ਜਮਾ ਉਸੇ ਦੇ ਅਨੁਸਾਰ ਚੱਲਦੇ ਆ। ਸੋ ਅਜੀਜ਼, ਇਹ ਖੁਦਾਵੰਦ ਦਾ ਕਲਾਮ ਜਿਹੜਾ ਸਾਨੂੰ ਪੂਰੀ ਤਰ੍ਹਾਂ ਸ਼ਾਂਤੀ ਦੇ ਨਾਲ ਭਰਨ ਵਾਲਾ ਕਲਾਮ ਆ, ਸਾਡਾ ਦਿਨ ਮੁਬਾਰਕ ਕਰਨ ਵਾਲਾ ਕਲਾਮ ਆ। ਇਸ ਕਰਕੇ ਪ੍ਰਭੂ ਜੀ ਦੇ ਵਚਨ ਵਿੱਚ ਲਿਖਿਆ ਕਿ ਸਾਰੇ ਲੋਕੋ ਆਪਣੇ ਪਰਮੇਸ਼ਵਰ ਲਈ, ਆਪਣੇ ਖੁਦਾ ਲਈ ਲਲਕਾਰੋ, ਆਪਣੇ ਪ੍ਰਭੂ ਦੀ ਮਹਿਮਾ ਕਰੋ, ਜਿਸ ਨੇ ਸਾਨੂੰ ਆਪਣੇ ਸਰੂਪ ਉੱਤੇ ਸਾਜਿਆ ਹੈ, ਜਿਸ ਨੇ ਬੇਕੀਮਤੀ ਸਾਡੇ ਉੱਤੇ ਫਜ਼ਲ ਕੀਤਾ ਹੈ। ਇਨਸਾਨ ਉਸ ਦੀਆਂ ਭਲਾਈਆਂ ਨੂੰ ਯਾਦ ਕਰੇ ਔਰ ਉਸ ਦਾ ਧੰਨਵਾਦ ਕਰੇ, ਕਿਉਂਕਿ ਕਿੰਨਾ ਉਹਨੇ ਫਜ਼ਲ ਕੀਤਾ ਆ। ਅੱਜ ਸਰੀਰ ਦੇ ਅੰਦਰ ਇੱਕ ਵੀ ਤੁਸੀਂ ਜਦੋਂ ਅੰਗ ਜਿਹੜਾ ਆ ਸਰੀਰ ਦਾ ਕੋਈ ਵੀ ਪਾਰਟ ਜਿਹੜਾ ਆ, ਉਹ ਇਨਸਾਨ ਦੀ ਗਲਤੀ ਦੇ ਨਾਲ ਜਦੋਂ ਖਰਾਬ ਹੁੰਦਾ ਆ ਤੇ ਉਹਨੂੰ ਤੁਸੀਂ ਪਾਓਗੇ ਤੇ ਲੱਖਾਂ ਰੁਪਈਏ ਲੱਗਦੇ ਆ। ਪਰ ਪਰਮੇਸ਼ਵਰ ਨੇ ਸਾਡੇ ਜੀਵਨ ਦੇ ਅੰਦਰ, ਸਾਡੇ ਸਰੀਰ ਦੇ ਅੰਦਰ ਕਿੰਨਾ ਫਜ਼ਲ ਕੀਤਾ ਆ, ਕਿੰਨੀ ਕਿਰਪਾ ਕੀਤੀ ਹੈ, ਤੇ ਉਹਨੇ ਆਪਣਾ ਰਹਿਮ ਕਰਕੇ ਸਾਨੂੰ ਬੇਕੀਮਤੀ ਜਿਹੜਾ ਸਰੀਰ ਦਿੱਤਾ ਦੇ ਦਿੱਤਾ ਆ, ਉਹਦੇ ਵਾਸਤੇ ਕਿੰਨੀ ਉਹਦੀ ਉਸਤਤ ਚਾਹੀਦੀ ਹੈ, ਉਹਦਾ ਕਿੰਨਾ ਧੰਨਵਾਦ ਕਰਨਾ ਚਾਹੀਦਾ। ਇਸ ਕਰਕੇ ਅਸੀਂ ਜਦੋਂ ਉਹਦਾ ਬਹੁਤ ਧੰਨਵਾਦ ਕਰਾਂਗੇ, ਸ਼ੁਕਰਗੁਜ਼ਾਰੀ ਕਰਦੇ ਹੋਏ, ਖੁਦਾ ਦਾ ਕਲਾਮ ਕਹਿੰਦਾ ਕਿ ਉਹਦੇ ਫਾਟਕਾਂ ਦੇ, ਉਹਦੀ ਹਜ਼ੂਰੀ ਦੇ ਵਿੱਚੋਂ ਜੈ ਜੈਕਾਰ ਕਰਦੇ ਹੋਏ, ਧੰਨਵਾਦ ਦੀਆਂ ਭੇਟਾਂ ਚੜਾਉਂਦੇ ਹੋਏ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓ। ਜਾਣ ਰੱਖੋ ਕਿ ਉਹ ਮਹਾਨ ਪਰਮੇਸ਼ਵਰ ਹੈ, ਉਹ ਬੜਾ ਉੱਚਾ ਪਰਮੇਸ਼ਵਰ ਹੈ, ਜਿਸ ਦੀ ਅਸੀਂ ਪਨਾਹ ਦੇ ਵਿੱਚ, ਜਿਸ ਪਰਮੇਸ਼ਵਰ ਦੀ ਅਸੀਂ ਇਬਾਦਤ ਕਰਦੇ ਹਾਂ। ਫਕਰ ਦੇ ਨਾਲ ਤੇ ਬੜੇ ਦਲੇਰੀ ਦੇ ਨਾਲ ਆਪਣੇ ਪਰਮੇਸ਼ਵਰ ਦੀ ਉਪਾਸਨਾ ਕਰੋ, ਕਿਉਂਕਿ ਉਹ ਬਹੁਤ ਮਹਾਨ ਪਰਮੇਸ਼ਵਰ ਹੈ ਅਤੇ ਅਸੀਂ ਉਹਦੀ ਜੂਹ ਦੀਆਂ ਭੇਡਾਂ ਹਾਂ। ਅਸੀਂ ਉਹਦੇ ਪਿਆਰ ਦੇ ਭਰੇ ਹੋਏ, ਇੱਕ ਉਹਦੇ ਸਾਜੇ ਹੋਏ ਆਪਣੇ ਸਰੂਪ ਦੇ ਵਿੱਚ ਖੁਦਾ ਨੇ ਸਾਨੂੰ ਜਿਹੜਾ ਸਾਜਿਆ ਹੋਇਆ ਹੈ, ਇੱਕ ਉਹਦਾ ਪਿਆਰ ਅਸੀਂ ਨਜ਼ਰ ਆ ਰਹੇ ਹਾਂ। ਔਰ ਇਸ ਵਾਸਤੇ ਉਸ ਪਰਮੇਸ਼ਵਰ ਦੀ ਉਸਤਤ ਜਦੋਂ ਜੈ ਜੈਕਾਰ ਅਸੀਂ ਦਿਲ ਤੋਂ ਕਰਾਂਗੇ, ਉਸਤਤ ਕਰਾਂਗੇ, ਤੇ ਬਾਈਬਲ ਵਿੱਚ ਲਿਖਿਆ ਆ, ਹੇ ਇਸਰਾਏਲ ਦੇ ਲੋਕੋ, ਆਪਣੇ ਯਹੋਵਾ ਪਰਮੇਸ਼ਵਰ ਦੀ ਉਪਾਸਨਾ ਕਰੋ, ਆਪਣੇ ਪਰਮੇਸ਼ਵਰ ਦੀ ਬੰਦਗੀ ਕਰੋ, ਆਪਣੇ ਪਰਮੇਸ਼ਵਰ ਦੀ ਵਡਿਆਈ ਕਰੋ, ਆਪਣੇ ਪਰਮੇਸ਼ਵਰ ਦੀ ਉਸਤਤ ਕਰੋ। ਉਹ ਤੁਹਾਡੇ ਰੋਟੀ ਪਾਣੀ ਨੂੰ ਬਰਕਤ ਦੇ ਦੇਗਾ ਤੇ ਤੁਹਾਡੇ ਸਰੀਰ ਅੰਦਰੋਂ ਸਭ ਬਿਮਾਰੀਆਂ ਬਾਹਰ ਕੱਢ ਦੇਵੇਗਾ। ਇਸ ਕਰਕੇ ਅਸੀਂ ਆਪਣੇ ਪਰਮੇਸ਼ਵਰ ਦੀ ਬਹੁਤ ਉਸਤਤ ਕਰੀਏ, ਆਪਣੇ ਪਰਮੇਸ਼ਵਰ ਦੀ ਮਹਿਮਾ ਦੇ ਵਿੱਚ ਵਧਦੇ ਜਾਈਏ। ਜਦੋਂ ਅਸੀਂ ਆਪਣੇ ਪ੍ਰਭੂ ਦੀ ਮਹਿਮਾ ਕਰਦੇ ਹਾਂ, ਆਪਣੇ ਪ੍ਰਭੂ ਦੀ ਵਡਿਆਈ ਕਰਦੇ ਹਾਂ, ਤਾਂ ਖੁਦਾਵੰਦ ਨੂੰ ਇਹ ਬਹੁਤ ਚੰਗਾ ਲੱਗਦਾ ਹੈ ਔਰ ਉਹ ਸਾਡੇ ਸਾਹਾਂ ਦੇ ਵਿੱਚ ਵਾਸ ਕਰਦਾ ਹੈ। ਜਦੋਂ ਅਸੀਂ ਪੂਰੇ ਸੱਚਾਈ ਦੇ ਨਾਲ, ਪੂਰੇ ਮਨ ਦੇ ਨਾਲ ਆਪਣੇ ਪਰਮੇਸ਼ਵਰ ਦੀ ਉਸਤਤ ਕਰਦੇ ਹਾਂ, ਉਸ ਵੇਲੇ ਬਿਮਾਰੀਆਂ, ਸ਼ੈਤਾਨ ਜਿਹੜਾ ਆ, ਉਹ ਜੀਵਨ ਤੋਂ ਬਹੁਤ ਦੂਰ ਚਲਾ ਜਾਂਦਾ ਹੈ ਔਰ ਹਮੇਸ਼ਾ ਹਮੇਸ਼ਾ ਲਈ ਜਾਂਦਾ ਰਹਿੰਦਾ ਹੈ। ਪਰ ਜਦੋਂ ਆਪਣੇ ਪਰਮੇਸ਼ਵਰ ਦੀ ਉਸਤਤ ਇਨਸਾਨ ਭੁੱਲ ਜਾਂਦਾ, ਆਪਣੀ ਉਸਤਤ ਅੱਗੇ ਰੱਖਦਾ, ਤੇ ਫਿਰ ਜੀਵਨ ਦੇ ਅੰਦਰ ਇਨਸਾਨ ਦੇ ਘਮੰਡ ਆਉਂਦਾ, ਫਕਰ ਆਉਂਦਾ, ਫਿਰ ਇਨਸਾਨ ਦੇ ਅੰਦਰ ਦੁਸ਼ਟ ਆਤਮਾ ਵਾਸ ਕਰਦੀ ਹੈ। ਇਸ ਕਰਕੇ ਇਨਸਾਨ ਕੀ ਹੈ ਜੋ ਮਹਿਮਾ ਦੇ ਲਾਇਕ ਹੈ, ਜੋ ਅਸੀਂ ਆਪਣੀ ਮਹਿਮਾ ਕਰੀਏ। ਹਮੇਸ਼ਾ ਹੀ ਸਾਨੂੰ ਆਪਣੇ ਪਰਮੇਸ਼ਵਰ ਦੀ ਉਸਤਤ ਵਿੱਚ ਵਧਣਾ ਚਾਹੀਦਾ। ਜਦੋਂ ਆਪਣੇ ਪਰਮੇਸ਼ਵਰ ਦੀ ਉਸਤਤ ਕਰਾਂਗੇ, ਆਪਣੇ ਪਰਮੇਸ਼ਵਰ ਦੀ ਜੈ ਜੈਕਾਰ ਕਰਾਂਗੇ, ਆਪਣੇ ਪਰਮੇਸ਼ਵਰ ਦੀ ਮਹਿਮਾ ਕਰਾਂਗੇ, ਉਸ ਵੇਲੇ ਪਰਮੇਸ਼ਵਰ ਦੀ ਬੜੀ ਕਿਰਪਾ ਸਾਡੇ ਜੀਵਨ 'ਚ, ਤੁਹਾਡੇ ਜੀਵਨ 'ਚ ਔਰ ਤੁਹਾਡੇ ਪਰਿਵਾਰ ਅੰਦਰ ਹੋਵੇਗੀ। ਇਸ ਕਰਕੇ ਆਪਣੇ ਪ੍ਰਭੂ ਦੀ ਵਡਿਆਈ ਦੇ ਵਾਸਤੇ ਜੈ ਜੈਕਾਰ ਕਰਦੇ ਹੋਏ ਉਸ ਦੀ ਹਜ਼ੂਰੀ ਵਿੱਚ ਬਣੇ ਰਹੀਏ। ਖੁਦਾਵੰਦ ਬੜੀਆਂ ਉਚਾਈਆਂ ਤੇ ਲੈ ਕੇ ਜਾਏਗਾ, ਖੁਦਾਵੰਦ ਬਹੁਤ ਬੁਲੰਦੀਆਂ ਤੇ ਲੈ ਕੇ ਜਾਏਗਾ। ਤੁਸੀਂ ਮੁਬਾਰਕ ਹੋਵੋਗੇ ਔਰ ਤੁਸੀਂ ਧਰਤੀ ਦੇ ਉੱਤੇ ਪਰਮੇਸ਼ਵਰ ਦੇ ਸ਼ਹਿਜ਼ਾਦਿਆਂ ਦੀ ਤਰ੍ਹਾਂ ਆਪਣਾ ਜੀਵਨ ਜਿਹੜਾ ਬਸਰ ਕਰੋਗੇ ਔਰ ਖੁਦਾ ਦੇ ਜਲਾਲ ਦੇ ਵਿੱਚ ਤੁਸੀਂ ਨਜ਼ਰ ਆਓਗੇ।